ਅ, ਇਹ ਜੀ ਗਿਆਰਾਂ ਤੇ ਬਾਰਾਂ ਜਨਵਰੀ ਦੀ ਦਰਮਿਆਨੀ ਰਾਤ ਨੂੰ ਅ, ਜੰਮੂ ਕਸ਼ਮੀਰ ਪੁਲਿਸ ਦੇ ਡਿਸਟ੍ਰਿਕਟ ਸਾਂਬਾ ਪੁਲਿਸ ਸਟੇਸ਼ਨ ਰਾਮਗੜ੍ਹ ਦੀ ਇੱਕ ਪੁਲਿਸ ਪਾਰਟੀ ਕਿਸੇ ਗੈਂਗਵਾਰ ਦੇ ਚੱਲਦੇ ਇੱਕ ਕਤਲ ਹੱਤਿਆ ਦੇ ਮਾਮਲੇ ਦੇ ਵਿੱਚ ਰੇਡ ਕਰਨ ਲਈ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਸਿਵਲ ਲਾਈਨ ਵਿਖੇ ਆਈ ਸੀ। ਅ, ਸਿਵਲ ਲਾਈਨ ਥਾਣੇ ਵਿਖੇ ਸੂਚਿਤ ਕਰਕੇ ਅ, ਜਦੋਂ ਇਹਨਾਂ ਕੋਲ ਜੋ ਮੁਖਬਰ ਖਾਸ ਦੀ ਇਨਫੋਰਮੇਸ਼ਨ ਸੀ ਕਿ ਇਸ ਕਤਲ ਮਾਮਲੇ ਦੇ ਦੋ ਪ੍ਰਮੁੱਖ ਦੋਸ਼ੀ ਅ, ਰੇਲਵੇ ਲਿੰਕ ਰੋਡ 'ਤੇ ਭਾਰਤ ਹੋਟਲ ਦੇ ਵਿੱਚ ਰੁਕੇ ਹੋਏ ਹਨ। ਜਦੋਂ ਅ, ਜੰਮੂ ਕਸ਼ਮੀਰ ਦੀ ਪੁਲਿਸ ਪਾਰਟੀ ਨੇ ਭਾਰਤ ਹੋਟਲ ਦੇ ਵਿੱਚ ਰੇਡ ਕੀਤਾ, ਜਿਸ ਅ, ਪਾਰਟੀ ਨੂੰ ਸਬ ਇੰਸਪੈਕਟਰ ਦੀਪਕ ਸ਼ਰਮਾ ਲੀਡ ਕਰ ਰਹੇ ਸਨ। ਜਦੋਂ ਪੁਲਿਸ ਪਾਰਟੀ ਨੇ ਅ, ਹੋਟਲ ਜਾ ਕੇ ਕਮਰਾ ਨੰਬਰ ਇੱਕ ਸੌ ਅੱਠ ਦੇ ਵਿੱਚ, ਜਿੱਥੇ ਕਿ ਇਹ ਦੋਨੋਂ ਦੋਸ਼ੀ ਰੁਕੇ ਹੋਏ ਸਨ, ਉੱਥੇ ਰੇਡ ਕੀਤਾ ਤਾਂ ਦੋਸ਼ੀਆਂ ਵੱਲੋਂ ਅ, ਪੁਲਿਸ 'ਤੇ ਸਿੱਧੀ ਫਾਇਰਿੰਗ ਕੀਤੀ ਗਈ। ਇਹਨਾਂ ਵੱਲੋਂ ਦੋ ਫਾਇਰ ਕੀਤੇ ਗਏ, ਜਿਸ ਵਿੱਚੋਂ ਇੱਕ ਫਾਇਰ ਅ, ਜੋ ਅ, ਪੁਲਿਸ ਪਾਰਟੀ ਦੇ ਇੰਦੂ ਭੂਸ਼ਣ ਸਨ, ਉਹਨਾਂ ਦੀ ਖੱਬੀ ਵੱਖੀ 'ਤੇ ਲੱਗਾ ਸੀ। ਇਸ ਤੋਂ ਬਾਅਦ ਪੁਲਿਸ ਪਾਰਟੀ ਨੇ ਅ, ਬੜੀ ਬਹਾਦਰੀ ਦੇ ਨਾਲ, ਜਿਸ ਵਿੱਚ ਸਿਵਲ ਲਾਈਨ ਦੀ ਪੁਲਿਸ ਵੀ ਨਾਲ ਮੌਜੂਦ ਸੀਗੀ, ਇਹਨਾਂ ਨੇ ਦੋਨਾਂ ਦੋਸ਼ੀਆਂ ਨੂੰ ਮੌਕੇ 'ਤੇ ਕਾਬੂ ਕਰ ਲਿਆ ਸੀਗਾ। ਅਤੇ ਦੋਨਾਂ ਦੋਸ਼ੀਆਂ ਦਾ ਨਾਮ, ਜ- ਇੱਕ ਦਾ ਨਾਮ ਅਰੁਣ ਚੌਧਰੀ ਉਰਫ ਅੱਬੂ ਜੱਟ, ਦੂਸਰੇ ਦਾ ਨਾਮ ਅਤੁਲ ਚੌਧਰੀ ਉਰਫ ਰਵੀ। ਇਹਨਾਂ ਦੋਨੋਂ ਦੋਸ਼ੀਆਂ ਨੂੰ ਸਮੇਤ ਅ, ਜੋ ਬੱਤੀ ਬੋਰ ਦਾ ਇਹਨਾਂ ਕੋਲ ਨਾਜਾਇਜ਼ ਪਿਸਟਲ ਸੀਗਾ, ਅ, ਪੰਜ ਜਿੰਦਾ ਰੌਂਦ ਅਤੇ ਦੋ ਖਾਲੀ ਰੌਂਦ, ਇਹ ਇਹਨਾਂ ਕੋਲੋਂ ਬਰਾਮਦ ਕਰ ਲਏ ਗਏ ਹਨ। ਜਿਸ ਤੋਂ ਬਾਅਦ ਜੋ ਪੁਲਿਸ ਪਾਰਟੀ ਲੀਡ ਕਰ ਰਹੇ ਸਨ ਸਬ ਇੰਸਪੈਕਟਰ ਦੀਪਕ ਸ਼ਰਮਾ, ਉਹਨਾਂ ਦੇ ਬਿਆਨਾਂ 'ਤੇ ਇੱਕ ਹੋਰ ਮੁਕੱਦਮਾ ਇੱਥੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨ ਵਿਖੇ ਅਧੀਨ ਧਾਰਾ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਚੌਂਤੀ ਆਈ ਪੀ ਸੀ ਅਤੇ ਪੱਚੀ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਵਾ, ਜਿਸ ਵਿੱਚ ਦੋਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਵਾ ਅਤੇ ਦੋਨਾਂ ਦੋਸ਼ੀਆਂ ਤੋਂ ਰਿਮਾਂਡ 'ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਸਰ, ਜਿਹਨੂੰ ਗੋਲੀ ਲੱਗੀ ਉਹ punjab police ਦਾ ਮੁਲਾਜ਼ਮ ਹੈ ਕਿ ਜਾਂ ਜੰਮੂ ਕਸ਼ਮੀਰ ਪੁਲਿਸ ਦਾ?
ਜੋ ਜਿਸ ਮੁਲਾਜ਼ਮ 'ਤੇ ਗੋਲੀ ਲੱਗੀ ਹੈ ਜੀ, ਉਹ ਜੰਮੂ ਕਸ਼ਮੀਰ ਪੁਲਿਸ ਦਾ ਮੁਲਾਜ਼ਮ ਆ ਅਤੇ ਇੰਦੂ ਭੂਸ਼ਣ ਉਸ ਦਾ ਨਾਮ ਹੈ ਜੀ।
ਤੇ ਕੀ ਕੰਡੀਸ਼ਨ ਹੈ ਸਰ ਉਹਦੀ ਇਸ ਵੇਲੇ?
ਅ, ਬਿਲਕੁਲ ਸਟੇਬਲ ਆ ਜੀ। ਇਮੀਡੀਏਟਲੀ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਅਮਨਦੀਪ ਹਸਪੀਟਲ ਵਿਖੇ ਐਡਮਿਟ ਕਰਾਇਆ ਗਿਆ ਸੀਗਾ ਅਤੇ ਇਹਨਾਂ ਦੀ ਕੰਡੀਸ਼ਨ ਬਿਲਕੁਲ ਸਟੇਬਲ ਆ ਜੀ ਹੁਣ।
ਜਿਹੜੇ ਦੋ ਨੌਜਵਾਨ ਫੜੇ ਆ, ਉਹ ਜੰਮੂ ਪੁਲਿਸ ਦੇ ਹੈਂਡਓਵਰ ਕਰਤੇ ਆ ਤੇ ਆਪਣੇ ਕੋਲ ਹੀ ਅਜੇ?
ਨਹੀਂ ਜੀ, ਇਸ ਵਿੱਚ ਜੋ ਅ, ਤੁਹਾਨੂੰ ਦੱਸਿਆ ਕਿ ਜੋ ਘਟਨਾ ਇੱਥੇ ਭਾਰਤ ਹੋਟਲ ਦੇ ਵਿੱਚ ਹੋਈ ਆ, ਜੋ ਕਿ ਇਹ jurisdiction civil line police station ਦੀ ਆ, ਇਸ ਕਰਕੇ ਇੱਥੇ ਇਹਨਾਂ 'ਤੇ ਇੱਕ ਨਵਾਂ ਮੁਕੱਦਮਾ ਦਰਜ ਕੀਤਾ ਗਿਆ ਵਾ ਅਤੇ ਉਸ ਵਿੱਚ ਇਹਨਾਂ ਦੋਨਾਂ ਦੋਸ਼ੀਆਂ ਦੀ ਅਰੈਸਟ ਕੀਤੀ ਗਈ ਹੈ ਅਤੇ ਵੈਪਨ ਬਰਾਮਦ ਕੀਤਾ ਗਿਆ ਵਾ। ਜੰਮੂ ਕਸ਼ਮੀਰ ਇਸ ਤੋਂ ਬਾਅਦ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਜਾਊਗੀ ਜੀ।
ਤੁਸੀਂ ਕੋਰਟ 'ਚ ਪੇਸ਼ ਕਰਾਇਆ ਸਰ ਉਹਨੂੰ ਹਜੇ ਤੱਕ?
ਬਿਲਕੁਲ ਜੀ, ਇਹਨਾਂ ਦੋਨਾਂ ਦੋਸ਼ੀਆਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ?
ਇਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ ਜੀ।
ਠੀਕ ਹੈ।
ਅ, ਇਹ ਜੀ ਗਿਆਰਾਂ ਤੇ ਬਾਰਾਂ ਜਨਵਰੀ ਦੀ ਦਰਮਿਆਨੀ ਰਾਤ ਨੂੰ ਅ, ਜੰਮੂ ਕਸ਼ਮੀਰ ਪੁਲਿਸ ਦੇ ਡਿਸਟ੍ਰਿਕਟ ਸਾਂਬਾ ਪੁਲਿਸ ਸਟੇਸ਼ਨ ਰਾਮਗੜ੍ਹ ਦੀ ਇੱਕ ਪੁਲਿਸ ਪਾਰਟੀ ਕਿਸੇ ਗੈਂਗਵਾਰ ਦੇ ਚੱਲਦੇ ਇੱਕ ਕਤਲ ਹੱਤਿਆ ਦੇ ਮਾਮਲੇ ਦੇ ਵਿੱਚ ਰੇਡ ਕਰਨ ਲਈ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਸਿਵਲ ਲਾਈਨ ਵਿਖੇ ਆਈ ਸੀ।
ਅ, ਸਿਵਲ ਲਾਈਨ ਥਾਣੇ ਵਿਖੇ ਸੂਚਿਤ ਕਰਕੇ ਅ, ਜਦੋਂ ਇਹਨਾਂ ਕੋਲ ਜੋ ਮੁਖਬਰ ਖਾਸ ਦੀ ਇਨਫੋਰਮੇਸ਼ਨ ਸੀ ਕਿ ਇਸ ਕਤਲ ਮਾਮਲੇ ਦੇ ਦੋ ਪ੍ਰਮੁੱਖ ਦੋਸ਼ੀ ਅ, ਰੇਲਵੇ ਲਿੰਕ ਰੋਡ ਤੇ ਭਾਰਤ ਹੋਟਲ ਦੇ ਵਿੱਚ ਰੁਕੇ ਹੋਏ ਹਨ। ਜਦੋਂ ਅ, ਜੰਮੂ ਕਸ਼ਮੀਰ ਦੀ ਪੁਲਿਸ ਪਾਰਟੀ ਨੇ ਭਾਰਤ ਹੋਟਲ ਦੇ ਵਿੱਚ ਰੇਡ ਕੀਤਾ, ਜਿਸ ਅ, ਪਾਰਟੀ ਨੂੰ ਸਬ ਇੰਸਪੈਕਟਰ ਦੀਪਕ ਸ਼ਰਮਾ ਲੀਡ ਕਰ ਰਹੇ ਸਨ। ਜਦੋਂ ਪੁਲਿਸ ਪਾਰਟੀ ਨੇ ਅ, ਹੋਟਲ ਜਾ ਕੇ ਕਮਰਾ ਨੰਬਰ ਇੱਕ ਸੌ ਅੱਠ ਦੇ ਵਿੱਚ, ਜਿੱਥੇ ਕਿ ਇਹ ਦੋਨੋਂ ਦੋਸ਼ੀ ਰੁਕੇ ਹੋਏ ਸਨ, ਉੱਥੇ ਰੇਡ ਕੀਤਾ ਤਾਂ ਦੋਸ਼ੀਆਂ ਵੱਲੋਂ ਅ, ਪੁਲਿਸ 'ਤੇ ਸਿੱਧੀ ਫਾਇਰਿੰਗ ਕੀਤੀ ਗਈ। ਇਹਨਾਂ ਵੱਲੋਂ ਦੋ ਫਾਇਰ ਕੀਤੇ ਗਏ, ਜਿਸ ਵਿੱਚੋਂ ਇੱਕ ਫਾਇਰ ਅ, ਜੋ ਅ, ਪੁਲਿਸ ਪਾਰਟੀ ਦੇ ਇੰਦੂ ਭੂਸ਼ਣ ਸਨ, ਉਹਨਾਂ ਦੀ ਖੱਬੀ ਵੱਖੀ 'ਤੇ ਲੱਗਾ ਸੀ। ਇਸ ਤੋਂ ਬਾਅਦ ਪੁਲਿਸ ਪਾਰਟੀ ਨੇ ਅ, ਬੜੀ ਬਹਾਦਰੀ ਦੇ ਨਾਲ, ਜਿਸ ਵਿੱਚ ਸਿਵਲ ਲਾਈਨ ਦੀ ਪੁਲਿਸ ਵੀ ਨਾਲ ਮੌਜੂਦ ਸੀਗੀ, ਇਹਨਾਂ ਨੇ ਦੋਨਾਂ ਦੋਸ਼ੀਆਂ ਨੂੰ ਮੌਕੇ 'ਤੇ ਕਾਬੂ ਕਰ ਲਿਆ ਸੀਗਾ ਤੇ ਦੋਨਾਂ ਦੋਸ਼ੀਆਂ ਦਾ ਨਾਮ, ਜ- ਇੱਕ ਦਾ ਨਾਮ ਅਰੁਣ ਚੌਧਰੀ ਉਰਫ ਅੱਬੂ ਜੱਟ, ਦੂਸਰੇ ਦਾ ਨਾਮ ਅਤੁਲ ਚੌਧਰੀ ਉਰਫ ਰਵੀ। ਇਹਨਾਂ ਦੋਨੋਂ ਦੋਸ਼ੀਆਂ ਨੂੰ ਸਮੇਤ ਅ, ਜੋ ਬੱਤੀ ਬੋਰ ਦਾ ਇਹਨਾਂ ਕੋਲ ਨਜਾਇਜ਼ ਪਿਸਟਲ ਸੀਗਾ, ਅ, ਪੰਜ ਜਿੰਦਾ ਰੌਂਦ ਤੇ ਦੋ ਖਾਲੀ ਰੌਂਦ, ਇਹ ਇਹਨਾਂ ਕੋਲੋਂ ਬਰਾਮਦ ਕਰ ਲਏ ਗਏ ਹਨ। ਜਿਸ ਤੋਂ ਬਾਅਦ ਜੋ ਪੁਲਿਸ ਪਾਰਟੀ ਲੀਡ ਕਰ ਰਹੇ ਸਨ ਸਬ ਇੰਸਪੈਕਟਰ ਦੀਪਕ ਸ਼ਰਮਾ, ਉਹਨਾਂ ਦੇ ਬਿਆਨਾਂ ਤੇ ਇੱਕ ਹੋਰ ਮੁਕੱਦਮਾ ਇੱਥੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨ ਵਿਖੇ ਅਧੀਨ ਧਾਰਾ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਚੌਂਤੀ ਆਈ ਪੀ ਸੀ ਤੇ ਪੱਚੀ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਵਾ, ਜਿਸ ਵਿੱਚ ਦੋਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਵਾ ਤੇ ਦੋਨਾਂ ਦੋਸ਼ੀਆਂ ਤੋਂ ਰਿਮਾਂਡ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਸਰ, ਜਿਹਨੂੰ ਗੋਲੀ ਲੱਗੀ ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਕਿ ਜਾਂ ਜੰਮੂ ਕਸ਼ਮੀਰ ਪੁਲਿਸ ਦਾ?
ਜੋ ਜਿਸ ਮੁਲਾਜ਼ਮ ਤੇ ਗੋਲੀ ਲੱਗੀ ਹੈ ਜੀ, ਉਹ ਜੰਮੂ ਕਸ਼ਮੀਰ ਪੁਲਿਸ ਦਾ ਮੁਲਾਜ਼ਮ ਆ ਤੇ ਇੰਦੂ ਭੂਸ਼ਣ ਉਸ ਦਾ ਨਾਮ ਹੈ ਜੀ।
ਤੇ ਕੀ ਕੰਡੀਸ਼ਨ ਹੈ ਸਰ ਉਹਦੀ ਇਸ ਵੇਲੇ?
ਅ, ਬਿਲਕੁਲ ਸਟੇਬਲ ਆ ਜੀ। ਇਮੀਡੀਏਟਲੀ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਅਮਨਦੀਪ ਹਸਪੀਟਲ ਵਿਖੇ ਐਡਮਿਟ ਕਰਾਇਆ ਗਿਆ ਸੀਗਾ ਤੇ ਇਹਨਾਂ ਦੀ ਕੰਡੀਸ਼ਨ ਬਿਲਕੁਲ ਸਟੇਬਲ ਆ ਜੀ ਹੁਣ।
ਜਿਹੜੇ ਦੋ ਨੌਜਵਾਨ ਫੜੇ ਆ, ਉਹ ਜੰਮੂ ਪੁਲਿਸ ਦੇ ਹੈਂਡਓਵਰ ਕਰਤੇ ਆ ਤੇ ਆਪਣੇ ਕੋਲ ਹੀ ਰੱਖੇ?
ਨਹੀਂ ਜੀ, ਇਸ ਵਿੱਚ ਜੋ ਅ, ਤੁਹਾਨੂੰ ਦੱਸਿਆ ਕਿ ਜੋ ਘਟਨਾ ਇੱਥੇ ਭਾਰਤ ਹੋਟਲ ਦੇ ਵਿੱਚ ਹੋਈ ਆ, ਜੋ ਕਿ ਇਹ jurisdiction civil line police station ਦੀ ਆ, ਇਸ ਕਰਕੇ ਇੱਥੇ ਇਹਨਾਂ ਤੇ ਇੱਕ ਨਵਾਂ ਮੁਕੱਦਮਾ ਦਰਜ ਕੀਤਾ ਗਿਆ ਵਾ ਤੇ ਉਸ ਵਿੱਚ ਇਹਨਾਂ ਦੋਨਾਂ ਦੋਸ਼ੀਆਂ ਦੀ ਅਰੈਸਟ ਕੀਤੀ ਗਈ ਹੈ ਤੇ ਵੈਪਨ ਬਰਾਮਦ ਕੀਤਾ ਗਿਆ ਵਾ। ਜੰਮੂ ਕਸ਼ਮੀਰ ਇਸ ਤੋਂ ਬਾਅਦ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਜਾਊਗੀ ਜੀ।
ਤੁਸੀਂ ਕੋਰਟ 'ਚ ਪੇਸ਼ ਕਰਾਇਆ ਸਰ ਉਹਨੂੰ ਹਜੇ ਤੱਕ?
ਬਿਲਕੁਲ ਜੀ, ਇਹਨਾਂ ਦੋਨਾਂ ਦੋਸ਼ੀਆਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ?
ਇਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ ਜੀ।
ਠੀਕ ਹੈ।